ਹਰ ਰੋਜ਼ ਗੱਲਾਂ ਕਰਦੇ ਆ, ਕੇਂਦਰ ਦੀਆਂ ਸਕੀਮਾਂ ਅਸੀਂ ਪਿੰਡਾਂ 'ਚ ਦੱਸਣ ਜਾ ਰਹੇ ਹਾਂ। ਆਹ ਸਕੀਮ ਦੱਸਣਗੇ? ਆਹ ਸਕੀਮ ਦੱਸਣਗੇ ਵੀ ਅਸੀਂ 32 ਲੱਖ ਬੰਦੇ ਦਾ ਕਾਰਡ ਕੱਟ ਰਹੇ ਹਾਂ? ਸਾਡੇ ਕੋਲ ਡਾਟਾ ਪਿਆ ਸਾਰਾ। ਅਸੀਂ 1 ਕਰੋੜ 53 ਲੱਖ ਲਾਭਪਾਤਰੀ ਨੇ, ਕਣਕ ਵੰਡੀ ਜਾ ਰਹੀ ਉਹਨਾਂ ਨੂੰ, ਹਨਾ, 3-3 ਮਹੀਨਿਆਂ ਦੀ ਬਣਦੀ ਕਣਕ ਇਕੱਠੀ ਵੀ ਦੇ ਦਿੰਨੇ ਆ। ਪਰ ਇਹ ਕਹਿੰਦੇ ਜੀ ਇਹਦੇ ਚੋਂ ਤਾਂ ਬਹੁਤ ਨਕਲੀ ਨੇ, ਤੇ ਅਸੀਂ 1 ਕਰੋੜ 29 ਲੱਖ ਦਾ ਤਾਂ ਵੈਰੀਫਾਈ ਕਰ ਲਿਆ ਜੀ ਕਿ ਸਹੀ ਨੇ ਉਹ, ਬਾਕੀ ਸਾਨੂੰ ਟਾਈਮ ਤਾਂ ਦਿਓ ਨਾ, ਤੁਸੀਂ ਐਂ ਕਿਵੇਂ ਕੱਟ ਦੋਗੇ ਜੀ ਕਾਰਡ? 6 ਮਹੀਨੇ ਦਾ ਟਾਈਮ ਵੀ ਮੰਗਿਆ, ਚਿੱਠੀ ਲਿਖ ਰਹੇ ਹਾਂ ਕੇਂਦਰ ਸਰਕਾਰ ਨੂੰ। ਮੈਂ ਫੇਰ ਉਹੀ ਕਹਿਣਾ, ਪਰਿਵਾਰ ਦੇ ਵਿੱਚ ਜੇ ਪੰਜਾਬ ਦੇ ਵਿੱਚ ਤਾਂ ਖਾਸ ਤੌਰ ਤੇ ਸਕੂਟਰ, ਪੱਖਾ, ਕਹਿੰਦੇ ਤੁਹਾਡੇ ਤਾਂ ਪੱਖਾ ਲੱਗਿਆ, ਤੁਹਾਡੇ ਕੋਲ ਤਾਂ ਸਕੂਟਰ ਹੈ, ਤੁਹਾਡਾ ਤਾਂ ਘਰ ਪੱਕਾ ਹੈ। ਆਪ ਹੀ ਪਹਿਲਾਂ ਸਕੀਮ ਬਣਾਉਂਦੇ ਆ, ਉਜਵਲਾ ਸਕੀਮ, ਜਿਹ 'ਚ ਕੀ ਕਰਦੇ ਆ, ਗੈਸ ਸਿਲੰਡਰ ਤੇ ਚੁੱਲ੍ਹਾ ਦਿੰਦੇ ਆ। ਬਾਅਦ ਦੇ ਵਿੱਚ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਕਹਿੰਦੇ ਤੁਹਾਡੇ ਤਾਂ ਗੈਸ ਤੇ ਚੁੱਲ੍ਹਾ ਹੈ, ਇਸ ਕਰਕੇ ਤੁਸੀਂ ਇਹ ਚਾਹੁੰਦੇ ਨਹੀਂ। ਆਪ ਹੀ ਸਕੀਮ ਦਿੰਦੇ, ਆਪ ਹੀ ਉਹ ਉਸ ਕ੍ਰਾਈਟੇਰੀਏ ਨੂੰ ਐਂਟੀ ਹੋ ਜਾਂਦੇ, ਕਾਊਂਟਰ ਕਰਦੇ ਉਹਨੂੰ। ਸੋ ਸਖਤ ਵਿਰੋਧ ਕਰਦੇ ਆ ਇਸ ਗੱਲ ਦਾ। ਪੰਜਾਬ ਤਾਂ ਸਾਰੇ ਦੇਸ਼ ਨੂੰ ਰੋਟੀ ਖਵਾਉਂਦਾ, ਤੁਸੀਂ ਪੰਜਾਬ ਦੀ ਰੋਟੀ ਕੱਟੀ ਜਾਂਦੇ ਹੋ। ਕਣਕ ਸਾਡੀ ਜਾਂਦੀ ਹੈ ਜੀ, ਸਾਡੀ ਉਹ ਕਣਕ ਕੱਟੀ ਜਾਂਦੇ ਹੋ। 32 ਲੱਖ ਬੰਦਾ ਜਿਹੜਾ ਪ੍ਰਭਾਵਿਤ ਹੋਊਗਾ ਜੀ, 8 ਲੱਖ ਪਰਿਵਾਰ। ਸੈਂਟਰ ਸਰਕਾਰ ਦੀ ਸਕੀਮ ਹੈ, ਆਪ ਹੀ ਹੁਣ ਕਹਿੰਦੇ ਅਸੀਂ ਖਤਮ ਕਰਾਂਗੇ। ਭਾਜਪਾ ਇਹਨਾਂ ਸਕੀਮਾਂ ਬਾਰੇ ਦੱਸੂਗੀ ਕਿਸੇ ਨਾ ਕਿਸੇ ਪ੍ਰੈਸ ਕਾਨਫਰੰਸ 'ਚ ਜਾਂ ਕਿਸੇ ਆਪਣੇ ਸੰਮੇਲਨ 'ਚ ਜਾਂ ਜੋ ਵੀ ਕਰਦੇ ਰਹੇ ਕਿ ਅਸੀਂ ਇੰਨੇ ਲੋਕਾਂ ਦੇ ਮੂੰਹ 'ਚੋਂ ਬੁਰਕੀਆਂ ਖੋਹ ਰਹੇ ਹਾਂ। ਇਹ ਕ੍ਰਾਈਟੇਰੀਆ ਜਿਹੜਾ ਬਣਾਇਆ ਹੋਇਆ, ਜਿਵੇਂ ਪ੍ਰਧਾਨ ਮੰਤਰੀ ਆਵਾਸ ਯੋਜਨਾ, ਮੈਂ ਇਹ ਗੱਲ ਪਹਿਲਾਂ ਵੀ ਗ੍ਰਹਿ ਮੰਤਰੀ ਸਾਹਿਬ ਕੋਲੇ ਤੇ ਪ੍ਰਧਾਨ ਮੰਤਰੀ ਸਾਹਿਬ ਕੋਲੇ ਜਾਂ ਨੀਤੀ ਆਯੋਗ ਦੇ ਵਿੱਚ ਮੈਂ ਕਈ ਵਾਰੀ ਗੱਲ ਕਹੀ ਹੈ ਕਿ ਸਾਡੇ ਵਾਸਤੇ ਕ੍ਰਾਈਟੇਰੀਆ ਤੁਸੀਂ ਉਹ ਕਿਉਂ ਰੱਖਦੇ ਹੋ ਪ੍ਰਧਾਨ ਮੰਤਰੀ ਆਵਾਸ ਯੋਜਨਾ 'ਚ ਤਾਂ ਪੰਜਾਬ ਦਾ ਇੱਕ ਵੀ ਘਰ ਨਹੀਂ ਆਉਣਾ ਜੀ, ਕਿਉਂਕਿ ਕਹਿੰਦੇ ਇੱਕ ਵੀ ਇੱਟ ਲੱਗੀ ਹੋਈ ਹੈ ਤਾਂ ਤੁਸੀਂ ਪ੍ਰਧਾਨ ਮੰਤਰੀ ਆਵਾਸ ਯੋਜਨਾ ਤੋਂ ਬਾਹਰ। ਤੁਹਾਡੇ ਘਰੇ ਸੀਲਿੰਗ ਜਾਂ ਟੇਬਲ ਫੈਨ ਹੈ, ਪ੍ਰਧਾਨ ਮੰਤਰੀ ਯੋਜਨਾ ਤੋਂ ਬਾਹਰ। ਤੁਹਾਡੇ ਕੋਲੇ ਸਕੂਟਰ ਹੈ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਤੁਹਾਡੇ ਘਰੇ ਮੀਟਰ ਲੱਗਿਆ ਹੋਇਆ ਬਿਜਲੀ ਵਾਲਾ, ਪ੍ਰਧਾਨ ਮੰਤਰੀ ਯੋਜਨਾ ਚੋਂ ਬਾਹਰ। ਫਿਰ ਪੰਜਾਬ ਦਾ ਤਾਂ ਕੋਈ ਘਰ ਵੀ ਨਹੀਂ ਆਉਣਾ ਜੀ ਇਹ 'ਚ। ਹੋ ਸਕਦਾ ਕਿਸੇ ਹੋਰ ਸੂਬਿਆਂ ਦੇ ਵਿੱਚ ਕੋਈ ਐਦਾਂ ਦਾ ਹੋਵੇ ਇਹਨਾਂ ਦਾ ਕ੍ਰਾਈਟੇਰੀਆ ਜਿਹੜਾ ਬਣਾਇਆ, ਪਰ ਹੁਣ ਇਹ ਕਹਿੰਦੇ ਵੀ ਚਾਰ ਪਹੀਆ ਵਾਹਨਾਂ ਦੀ ਮਾਲਕੀ ਜਿਹੜੀ ਹੈ 24,097 ਬੰਦੇ ਵੀ ਜਿਹੜੇ ਰਾਸ਼ਨ ਵੀ ਲੈਂਦੇ। ਹੁਣ ਆਪਾਂ ਪਿੰਡਾਂ ਵਾਲੇ ਆ, ਪਹਿਲਾਂ ਆਪਣੇ ਪਿੰਡ ਇੱਕ ਜਾਂ ਦੋ ਕਾਰਾਂ ਹੁੰਦੀਆਂ ਸੀ ਜਾਂ ਜੀਪਾਂ ਹੁੰਦੀਆਂ ਸੀ, ਹੁਣ ਤਾਂ ਹਰੇਕ ਘਰੇ ਜੀ। ਪਰ ਪ੍ਰੋਬਲਮ ਇਹ ਹੈ ਨਾ, ਉਹ ਜਿਹੜੇ ਭਾਈ ਦੇ ਨਾਂ ਤੇ ਹੈ, ਕੀ ਉਹ ਉਹਨਾਂ ਨਾਲ ਰਹਿੰਦਾ? ਪਰਿਵਾਰ ਤਾਂ ਹੁਣ ਜੁਆਇੰਟ ਫੈਮਿਲੀ ਵਾਲਾ ਕਲਚਰ ਹੀ ਨਹੀਂ ਰਿਹਾ। ਪਹਿਲਾਂ ਤਾਂ ਹੁੰਦਾ ਸੀਗਾ ਕਿ ਇੱਕ ਇੱਕ ਭਾਈ ਸਰਕਾਰੀ ਨੌਕਰੀ ਕਰਦਾ, ਇੱਕ ਖੇਤੀ ਕਰਦਾ। ਮੇਰੇ ਆਪਣੇ ਘਰੇ ਕਰਦਾ। ਮੇਰੇ ਬਾਪੂ ਜੀ ਟੀਚਰ ਸੀਗੇ ਤੇ ਮੇਰੇ ਚਾਚਾ ਖੇਤੀ ਕਰਦੇ ਸੀ, ਸਕੇ ਭਾਈ। ਵੀ ਇੱਕ ਭਾਈ ਨੂੰ ਪੜ੍ਹਾ ਲਓ, ਇੱਕ ਨੂੰ ਖੇਤੀ ਵਾਸਤੇ ਰੱਖ ਲਓ। ਤੇ ਹੁਣ ਜੇ ਮੇਰਾ ਡੈਡੀ ਅਲੱਗ ਹੋ ਗਿਆ ਤਾਂ ਮੇਰੇ ਚਾਚੇ ਦਾ ਕੀ ਕਸੂਰ ਹੈ ਵਿੱਚ? ਜੇ ਮੇਰੇ ਡੈਡੀ ਦੇ ਨਾਂ ਤੇ ਕਾਰਡ ਬਣਿਆ ਹੋਇਆ ਤਾਂ ਮੇਰੇ ਚਾਚੇ ਦਾ ਵੀ ਸਾਰਾ ਪਰਿਵਾਰ ਗਿਆ ਫਿਰ ਇਸ ਸਕੀਮ ਦੇ ਵਿੱਚੋਂ। ਸੋ ਇਹਦਾ ਸਖਤ ਵਿਰੋਧ ਕਰਦੇ ਹਾਂ। 32 ਲੱਖ ਬੰਦਾ ਜਿਹੜਾ ਉਹਨੂੰ ਇਹ ਭੁੱਖਾ ਰੱਖਣਾ ਚਾਹੁੰਦੇ ਨੇ। ਪਰ ਪੰਜਾਬ ਦੇ ਮੁੱਖ ਮੰਤਰੀ ਹੋਣ ਦੇ ਨਾਤੇ ਮੈਂ ਚਿੱਠੀ ਵੀ ਲਿਖੀ ਹੈ ਕਿ ਸਾਨੂੰ 6 ਮਹੀਨੇ ਦਿਓ ਜੀ, ਅਸੀਂ ਤੁਹਾਨੂੰ ਦੱਸ ਦਿੰਨੇ ਹਾਂ ਕਿ ਕੌਣ ਸਹੀ ਹੈ, ਕੌਣ ਗਲਤ ਹੈ। ਪੰਜਾਬ ਦੇ ਲੋਕ ਭਿਖਾਰੀ ਨਹੀਂ ਹੈਗੇ। ਪੰਜਾਬ ਦੇ ਲੋਕ ਕੋਈ ਮੁਫਤ ਦੇ ਵਿੱਚ ਕੋਈ ਰਿਉੜੀਆਂ ਨਹੀਂ ਮੰਗਦੇ। ਅਸੀਂ ਸਾਰੇ ਦੇਸ਼ ਦਾ ਢਿੱਡ ਭਰਦੇ ਹਾਂ ਤਾਂ ਸਾਡਾ ਹੱਕ ਬਣਦਾ ਹੈ।